ਸਾਨੂੰ ਸਾਡੀ ਐਸੋਸੀਏਸ਼ਨ ਨੂੰ ਬੜਾ ਮਾਣ ਹੈ ਵੀ ਛੋਟੇ ਸੱਦੇ ਤੁਸੀਂ ਆ ਜਾਂਦੇ ਹੋ, ਤਾਂ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ, ਤੁਹਾਡੇ ਭਰਾਵਾਂ ਦੇ ਜੀ, ਸਾਡੀ ਤੁਸੀਂ ਹਰੇਕ ਗੱਲ ਸੁਣ ਤੇ ਇਕੱਠੇ ਹੋ ਕੇ ਆਉਂਦੇ ਹੋ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਪੰਜਾਬ ਹੌਟ ਮਿਕਸ ਪਲਾਂਟ ਵਾਸਤੇ ਬਹੁਤ ਖਾਸ ਹੈ, ਪੰਜਾਬ ਦੇ ਹਿੱਤਾਂ ਵਾਸਤੇ ਬਹੁਤ ਵੱਡੀ ਹੈ। ਆਪਾਂ ਸ਼ੁਰੂ ਕਰਦੇ ਹਾਂ। ਪੰਜਾਬ ਸਰਕਾਰ ਜਿਹੜੀ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਦਾਅਵਾ ਕਰਦੀ ਹੈ, ਭਗਵੰਤ ਮਾਨ ਜੀ ਕਹਿੰਦੇ ਹੈ ਵੀ ਅਸੀਂ ਤਾਂ ਫੋਰਨ ਚੋਂ ਵੀ ਸੱਦ ਲਾਂਗੇ, ਇੰਨਾ ਰੁਜ਼ਗਾਰ ਦੇਵਾਂਗੇ। ਉਹਨਾਂ ਦਾ ਅਸਲ ਸੱਚ ਕੀ ਹੈ ਸਰਕਾਰ ਦਾ, ਅੱਜ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ। ਪੰਜਾਬ ਵਿੱਚ ਜਿੰਨੇ ਵੀ ਹੌਟ ਮਿਕਸ ਪਲਾਂਟ, ਲੁੱਕ ਦੇ ਕੰਮ ਕਰਨ ਵਾਲੇ ਪਲਾਂਟ ਲੱਗੇ ਹੈ, ਇਹਨਾਂ ਦੀ ਘੱਟੋ ਘੱਟ ਇੱਕ ਪਲਾਂਟ ਦੀ ਕੀਮਤ 2 ਕਰੋੜ ਤੋਂ ਲੈ ਕੇ 3 ਕਰੋੜ ਰੁਪਏ ਤੱਕ ਹੈ, ਸਨੇ ਮਸ਼ੀਨਰੀ। ਇਹ ਜਿਨ੍ਹਾਂ ਦੇ ਪਲਾਂਟ ਲੱਗੇ ਹੈ, ਇਹਨਾਂ 'ਚ ਕੋਈ ਨੌਜਵਾਨ ਬੱਚੇ, ਮੁੰਡੇ ਬੀਟੈਕ ਹੈ, ਬਹੁਤ ਸਾਰੇ ਐਮਟੈਕ ਇੱਥੇ ਬੈਠੇ ਵੀ ਹੈ। ਆਹ ਮੁੰਡਾ ਬੀਟੈਕ ਹੈ, ਆਹ ਐਮਟੈਕ ਹੈ, ਠੀਕ ਹੈ ਜੀ। ਇੱਥੇ ਹੋਰ ਵੀ ਬਹੁਤ ਬੈਠੇ ਨੇ ਜਿਹੜੇ ਬੀਟੈਕ ਤੇ ਐਮਟੈਕ ਨੇ, ਉਹਨਾਂ ਦੇ ਪਲਾਂਟ ਲੱਗੇ ਹੈ। 40-40 ਸਾਲ ਦੇ ਉਹ ਹੋ ਗਏ, ਨੌਕਰੀਆਂ ਤੋਂ ਉਮਰ ਟੱਪ ਗਈ, ਆਪਦਾ ਰੁਜ਼ਗਾਰ ਚਲਾਇਆ ਹੋਇਆ ਹੈ ਔਰ ਠੀਕ ਰੁਜ਼ਗਾਰ ਚੱਲ ਰਿਹਾ। ਇਹ ਸਾਰੇ ਠੇਕੇਦਾਰ ਹੈ ਜਿਹੜੇ ਇੱਕ ਸਾਲ 'ਚ 6 ਤੋਂ 10-12 ਕਰੋੜ ਦੇ ਕੰਮ ਕਰਦੇ ਹੈ। ਉਹਨਾਂ ਨਾਲ ਇਹਨਾਂ ਦੇ ਪਰਿਵਾਰ ਚੱਲਦੇ ਹੈ, ਉਹਨਾਂ ਨਾਲ ਇਹਨਾਂ ਦੀਆਂ ਮਸ਼ੀਨਰੀ ਦੀਆਂ ਕਿਸ਼ਤਾਂ ਜਾਂਦੀਆਂ। ਤਾਂ ਇਹ ਸਾਰਾ ਕੁਛ ਸਮੂਥਲੀ ਪੰਜਾਬ 'ਚ ਚੱਲ ਰਿਹਾ ਹੈ। ਪਰ ਹੁਣ ਪੰਜਾਬ ਸਰਕਾਰ ਨੇ ਇਹਨਾਂ ਦਾ, ਸਾਰੇ ਪੰਜਾਬ ਦੇ ਜਿਹੜੇ ਠੇਕੇਦਾਰ ਹੈ, ਪੜ੍ਹੇ ਲਿਖੇ ਨੌਜਵਾਨ ਹੈ, ਛੋਟੇ ਵਪਾਰੀਆਂ ਦੇ ਮੁੰਡੇ ਹੈ, ਕਈ ਛੋਟੇ ਜ਼ਿਮੀਂਦਾਰਾਂ ਦੇ ਮੁੰਡੇ ਹੈ ਜਿਨ੍ਹਾਂ ਨੇ 2-2 ਕਿੱਲੇ ਵੇਚ ਕੇ ਪਲਾਂਟ ਲਾਏ ਹੈ, ਛੋਟੇ ਵਪਾਰੀ ਹੈ, ਪੜ੍ਹੇ ਲਿਖੇ ਮੁੰਡੇ ਹੈ, ਉਹਨਾਂ ਦੇ ਰੁਜ਼ਗਾਰ ਬੰਦ ਕਰਨ ਦੀ ਤਿਆਰੀ ਕਰਤੀ ਬਹੁਤ ਵੱਡੇ ਪੱਧਰ 'ਤੇ। ਪਹਿਲਾਂ ਤਾਂ 3.5 ਸਾਲ ਐ ਸਰਕਾਰ ਨੇ ਕੋਈ ਕੰਮ ਲਾਇਆ ਹੀ ਨਹੀਂ। ਇਹ ਵੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਪਹਿਲੀ ਵਾਰ ਹੈ ਵੀ 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜੀ ਸਰਕਾਰ ਰੁਜ਼ਗਾਰ ਦੇ ਦਾਅਵੇ ਭਰਦੀ ਹੈ, ਵੀ ਇੱਕ ਕੰਮ ਲਾਇਆ ਨਹੀਂ ਸੜਕ 'ਤੇ, ਇੱਕ ਕੰਮ ਵੀ ਨਹੀਂ ਲਾਇਆ, ਸਾਰੇ ਠੇਕੇਦਾਰ ਵਿਹਲੇ ਹੈ। ਤੇ ਹੁਣ ਕੰਮ ਲਾਉਣ ਦੀ ਤਿਆਰੀ ਹੋਈ ਹੈ। ਹੁਣ ਸਰਕਾਰ ਕਹਿੰਦੀ ਅਸੀਂ ਫੰਡ ਅਰੇਂਜ ਕੀਤੀ ਹੈ, ਤਾਂ ਸਰਕਾਰ ਨੇ ਜਿਹੜੇ ਛੋਟੇ ਕੰਮ ਲੱਗਣੇ ਸੀਗੇ 2-2 ਕਰੋੜ ਦੇ, ਉਹਨਾਂ ਨੂੰ 30, 40 ਤੋਂ 50 ਕਰੋੜ ਦੇ ਕੰਮ ਲਾਉਣ ਦੀ ਮਤਲਬ ਕਿ ਪ੍ਰਪੋਜ਼ਲ ਬਣਾ ਲਈ, ਜਿਹੜੀ ਸਿਰੇ ਚੜ੍ਹ ਗਈ, ਮਨਜ਼ੂਰੀ ਦੇ ਦਿੱਤੀ। ਪਹਿਲਾਂ ਇਹ ਕੰਮ ਹੈ 2 ਕਰੋੜ ਤੋਂ ਲੈ ਕੇ 3 ਕਰੋੜ ਦੇ ਲਿੰਕ ਰੋਡ ਦੇ ਕੰਮ ਲੱਗਦੇ ਸੀ ਅਤੇ ਸਾਡੇ ਵਰਗੇ ਸਾਰੇ ਪੰਜਾਬ ਦੇ ਛੋਟੇ ਠੇਕੇਦਾਰ ਕਰਦੇ ਸੀ। ਭਗਵੰਤ ਮਾਨ ਜੀ ਨੇ ਸਾਡੀ ਇੱਕ ਮੀਟਿੰਗ ਵੀ ਸੱਦੀ ਸੀਗੀ ਟੈਗੋਰ ਥੀਏਟਰ 'ਚ, ਸਾਰੇ ਪੰਜਾਬ ਦੇ ਉੱਥੇ ਠੇਕੇਦਾਰ ਵੀ ਆਏ ਸੀ ਔਰ ਉੱਥੇ ਸਾਨੂੰ ਬੜੀ ਹੱਲਾਸ਼ੇਰੀ ਦਿੱਤੀ ਸੀ ਵੀ ਅਸੀਂ ਤੁਹਾਨੂੰ ਸਭ ਕੁਛ ਦੇਵਾਂਗੇ, ਤੁਸੀਂ ਉੱਥੇ ਕੰਮ ਵਧੀਆ ਕਰਿਓ ਪੰਜਾਬ 'ਚ। ਅਸੀਂ ਉੱਥੇ ਹਾਮੀ ਵੀ ਭਰੀ ਸੀਗੀ ਵੀ ਤੁਸੀਂ ਸਾਡੀਆਂ ਛੋਟੀਆਂ ਛੋਟੀਆਂ ਮੰਗਾਂ ਹੈ, ਸਾਡੇ ਪਰਸਨਲ ਮੰਗਾਂ ਨਹੀਂ, ਉਹ ਵੀ ਜਿਵੇਂ ਕੋਈ ਬਰਮ ਤੋੜਿਆ ਜ਼ਿਮੀਂਦਾਰਾਂ ਨੇ, ਕਿਤੇ ਮਿੱਟੀ ਘੱਟ ਹੁੰਦੀ ਹੈ, ਤੁਸੀਂ ਉਹ ਪੂਰੀ ਕਰੋ ਤਾਂ ਅਸੀਂ ਤੁਹਾਨੂੰ 5 ਸਾਲ ਦੀ ਕੀ, ਅਸੀਂ ਤੁਹਾਨੂੰ 6 ਸਾਲ ਦੀ ਗਾਰੰਟੀ ਵੀ ਦੇਵਾਂਗੇ। ਪਰ ਹੁਣ ਪਤਾ ਲੱਗਦਾ ਮੁੱਖ ਮੰਤਰੀ ਨੇ ਉਹ ਪੰਜਾਬ ਦੇ ਠੇਕੇਦਾਰਾਂ ਨਾਲ ਇੱਕ ਕੋਝਾ ਮਜ਼ਾਕ ਕੀਤਾ ਸੀਗਾ, ਦਿਲ 'ਚ ਤਾਂ ਕੋਈ ਹੋਰ ਗੱਲ ਸੀਗੀ। ਇਹ ਜਿਹੜੇ ਕੰਮ ਹੁਣ 2-2, 2.5 ਕਰੋੜ ਦੇ ਕੰਮ ਦੀਆਂ ਸਾਰੀਆਂ ਡੀਐਨਟੀਆਂ ਬਣ ਗਈਆਂ ਸੀ, ਅਖਬਾਰਾਂ 'ਚ ਲੱਗਣ ਦੀ ਤਿਆਰੀ ਸੀ, ਪਰ ਇਹ ਇੱਕ ਮੂੰਹ ਜਾਨੀ ਆਰਡਰ ਆਇਆ, ਸਾਰੇ ਇਹ ਕੰਮ ਰੋਕਤੇ। ਹੁਣ ਇਹ ਸੁਣਨ 'ਚ ਆਇਆ ਇੱਕ ਆਮ ਆਦਮੀ ਪਾਰਟੀ ਦਾ ਹਾਰਿਆ ਹੋਇਆ ਗਰੁੱਪ ਦਿੱਲੀ ਤੋਂ ਪੰਜਾਬ 'ਚ ਆਇਆ, ਜਿਹਨੇ ਪੰਜਾਬ ਦੀ ਪਾਵਰ ਨੂੰ ਕੈਪਚਰ ਕਰ ਲਿਆ, ਆਪਦੇ ਹੱਥ 'ਚ ਲੈ ਲਿਆ। ਉਹਦੇ ਅੱਗੇ ਪੰਜਾਬ ਸਰਕਾਰ ਕੁਛ ਨਹੀਂ। ਉਹਨਾਂ ਨੇ ਇੱਕ ਸੈਕਟਰੀ ਮੰਡੀ ਬੋਰਡ ਹੈ ਰਾਮਵੀਰ ਜੀ IAS ਨੇ, ਉਹਨਾਂ ਨਾਲ ਗੈਰ ਕਾਨੂੰਨੀ ਮੀਟਿੰਗਾਂ ਕੀਤੀਆਂ ਵੀ ਵੱਡੇ ਟੈਂਡਰ ਕਿਵੇਂ ਲਏ ਜਾਣ। ਹੁਣ ਜਿਹੜੇ ਦਿੱਲੀ ਦਾ ਗਰੁੱਪ ਹੈ ਜਿਹੜਾ ਉਹ ਵੱਡੇ ਟੈਂਡਰ ਲਾਊਗਾ ਤਾਂ ਇਹਦਾ ਸਪਸ਼ਟ ਹੈ ਵੀ ਉਹ ਕਮਿਸ਼ਨ ਦੀ ਆਪਣੀ ਤਿਆਰੀ ਕਰ ਰਿਹਾ, 5% ਮਿਲੂਗਾ ਵੱਡਿਆਂ ਤੋਂ, ਕੋਈ 10% ਮਿਲੂਗਾ, ਸ਼ਰੇਆਮ ਕਮਿਸ਼ਨ ਲੈ ਰਿਹਾ ਉਹ। ਇੱਕ ਵਿਭਵ ਹੈ ਕਿਸੇ ਵੱਡੇ ਦਾ ਪੀਏ ਹੈ ਕੋਈ, ਉਹਨੇ ਸੈਕਟਰੀ ਮੰਡੀ ਬੋਰਡ ਨਾਲ ਮੀਟਿੰਗਾਂ ਕੀਤੀਆਂ ਔਰ ਸੈਕਟਰੀ ਮੰਡੀ ਬੋਰਡ ਰਾਮਵੀਰ ਨੇ ਪੂਰੀ ਹਾਮੀ ਭਰੀ ਹੈ ਵੀ ਮੈਂ ਜ਼ਿੰਮੇਵਾਰ ਹਾਂ, ਕੋਈ ਪੰਜਾਬ ਦਾ ਅਫਸਰ ਨਹੀਂ ਬੋਲੂਗਾ, ਕੋਈ ਠੇਕੇਦਾਰ ਨਹੀਂ ਬੋਲੂਗਾ, ਮੈਂ ਦੇਖੂੰਗਾ ਜੇ ਕੋਈ ਬੋਲਦਾ ਤਾਂ ਮੈਂ ਸਾਰੇ ਟੈਂਡਰ ਵੱਡੇ ਲਾਊਂਗਾ। ਫਿਰ ਇਹਨਾਂ ਨੇ ਫਰਮਾਂ ਬੰਦ ਕਰ, ਫਿਰ ਇਹਨਾਂ ਨੇ ਵੱਡੇ ਕੰਮਾਂ ਦੀਆਂ, ਪਹਿਲਾਂ ਕੰਮ ਸੀ 2-200 ਕਰੋੜ ਦੇ ਕੰਮ ਲਾਓ, ਵੱਡੀਆਂ ਫਰਮਾਂ ਸੱਦੀਆਂ, 2-200 ਕਰੋੜ ਦੇ ਕੰਮ ਲਾ ਕੇ ਵੀ ਇੱਕੋ ਕੰਮ ਤੋਂ ਹੀ 10% ਪੈਸੇ 200 ਕਰੋੜ ਪਿੱਛੇ 2 ਤੇ 4 ਕਰੋੜ ਕਿੰਨਾ ਬਣ ਗਿਆ, ਉਹ ਲੈ ਲਓ, ਨਾਲ ਤਾਂ ਬਦਨਾਮੀ ਨਹੀਂ ਹੋਊਗੀ, ਛੋਟੇ ਠੇਕੇਦਾਰ ਭੁੱਖੇ ਮਰਦੇ ਆ ਤਾਂ ਮਰ ਜਾਣ। ਪਰ ਉਹਨਾਂ ਨੇ ਆਪਦੀਆਂ ਸ਼ਰਤਾਂ ਰੱਖਤੀਆਂ ਵੀ ਸਾਡੀਆਂ ਸ਼ਰਤਾਂ ਨਾਲ ਕੰਮ ਚੱਲੂਗਾ, ਜਿੱਥੋਂ ਇਹ ਭੱਜ ਗਏ। ਫਿਰ ਇਹਨਾਂ ਨੇ ਛੋਟੀਆਂ ਜਿਹੜੀਆਂ ਫਰਮਾਂ 50-50 ਕਰੋੜ ਵਾਲੀਆਂ, ਉਹ ਤਿਆਰ ਕੀਤੀਆਂ। ਜਿੱਥੇ ਜਿੱਥੇ ਫਰਮਾਂ ਤਿਆਰ ਹੋ ਰਹੀਆਂ, ਉੱਥੇ ਉੱਥੇ ਟੈਂਡਰ ਲੱਗ ਰਹੇ ਹੈ। ਟਾਈਮ ਇਹਨਾਂ ਕੋਲ ਘੱਟ ਆ। ਸਾਰੇ ਪੰਜਾਬ ਜਿੱਥੇ ਟੈਂਡਰ ਲਾਉਣੇ ਸੀ, ਹੁਣ ਇਹਨਾਂ ਨੇ ਇੱਕ ਮਰੋਟ ਦਾ ਟੈਂਡਰ ਲਾਇਆ, 45 ਕਰੋੜ ਦਾ ਟੈਂਡਰ ਲਾਇਆ। ਉਸ 45 ਕਰੋੜ ਦੇ ਟੈਂਡਰ 'ਚ 96 ਸੜਕਾਂ ਹੈ। 96 ਸੜਕਾਂ ਦਾ ਟੈਂਡਰ ਲਾਇਆ ਹੈ, ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਵੀ 96 ਸੜਕਾਂ ਦਾ ਟੈਂਡਰ ਜਿਹੜਾ 45 ਕਰੋੜ ਦਾ ਲਾਇਆ, ਉਹ ਕਿਉਂ ਲਾਇਆ। ਇਹ 'ਚ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਵੀ ਜਿਹੜਾ ਵੀ ਕੋਈ ਟੈਂਡਰ ਲਾ ਰਿਹਾ ਹੈ, ਰਾਮਵੀਰ IAS ਨਾਲ ਉਹਨੇ ਦਬਕਾ ਮਾਰ ਕੇ ਅਫਸਰ ਦੇ ਨਾਲ ਲਾਏ ਹੈ ਤੇ ਇੱਕ ਦਿੱਲੀ ਦਾ ਗਰੁੱਪ ਹੈ ਜਿਹੜਾ ਪੋਲੀਟੀਕਲ ਗਰੁੱਪ ਹੈ, ਇਹ ਸਾਰਿਆਂ ਨੇ ਆਪਦਾ ਉਹਦੇ 'ਚ ਕਮਿਸ਼ਨ ਰੱਖਿਆ ਹੋਇਆ ਔਰ ਕਮਿਸ਼ਨ ਲੈਣਗੇ। ਜੇ ਇਹ ਟੈਂਡਰ ਲਾਉਣੋਂ ਨਹੀਂ ਹਟਦੇ, ਵੱਡੇ ਟੈਂਡਰ ਕੈਂਸਲ ਨਹੀਂ ਕਰਦੇ, ਅਸੀਂ ਮਾਨਯੋਗ ਹਾਈ ਕੋਰਟ ਜਾਵਾਂਗੇ। ਅਸੀਂ ਹਿੰਦੁਸਤਾਨ ਦੀ ਹੋਮ ਮਿਨਿਸਟਰੀ ਨੂੰ ਇਹ ਲਿਖਤ ਆਪਦਾ ਦੁੱਖ ਦੱਸਾਂਗੇ ਔਰ ਦੱਸਾਂਗੇ ਇਹਨਾਂ ਅਫਸਰਾਂ ਦੇ ਕਾਰਨਾਮੇ ਵੀ ਕਿੱਥੋਂ ਕਿੱਥੋਂ ਇਹ ਕਿਵੇਂ ਕਿਵੇਂ ਪੈਸਾ ਇਕੱਠਾ ਕਰਦੇ ਤੇ ਇਹਨਾਂ ਨੇ ਜਾਇਦਾਦਾਂ ਜਿਹੜੀਆਂ ਉਹ ਹੋਮ ਮਿਨਿਸਟਰ ਨੂੰ ਦੱਸਾਂਗੇ, ਉਹ CBI ਨੂੰ ਦੱਸਾਂਗੇ ਤੇ ਅਸੀਂ ED ਨੂੰ ਵੀ ਲਿਖਤੀ ਭੇਜਾਂਗੇ ਵੀ ਕਿਵੇਂ ਕਿਵੇਂ ਇਹਨਾਂ ਨੇ ਸਾਨੂੰ ਦਬਕੇ ਮਾਰ ਕੇ ਸਾਡੇ ਤੋਂ ਕਮਿਸ਼ਨ ਇਕੱਠਾ ਕੀਤਾ ਹੈ। ਅਸੀਂ ਇਹ ਸਾਰੇ ਇਹਨਾਂ ਦੇ ਪੋਤੜੇ ਖੋਲ੍ਹਾਂਗੇ। ਹੁਣ ਜੇ ਵੱਡੇ ਟੈਂਡਰ ਲੱਗ ਜਾਂਦੇ ਹੈ 45-45 ਕਰੋੜ ਦੇ, ਦੋ ਲਾਇਸੈਂਸ ਪੰਜਾਬ 'ਚ ਹੈ, ਇੱਕ 5 ਕਰੋੜ ਦਾ, ਇੱਕ 10 ਕਰੋੜ ਦਾ। ਜਿਹੜਾ 5 ਕਰੋੜ ਦਾ ਲਾਇਸੈਂਸ ਹੈ ਜਿਹਦਾ, ਉਹ 6 ਕਰੋੜ ਦਾ ਕੰਮ ਹੀ ਨਹੀਂ ਕਰ ਸਕਦਾ। ਉਹ 6 ਕਰੋੜ ਤੋਂ ਵੱਧ ਕੰਮ ਨਹੀਂ ਕਰ ਸਕਦਾ। ਇਹ 40 ਕਰੋੜ ਦੇ ਕੰਮ ਲਾ ਰਹੇ ਹੈ। ਹੁਣ ਪੰਜਾਬ ਦੇ ਜਿਹੜੇ ਨੌਜਵਾਨ ਹੈ, ਐਮਟੈਕ ਹੈ, ਬੀਟੈਕ ਹੈ, ਛੋਟੇ ਵਪਾਰੀ ਹੈ, ਛੋਟੇ ਜ਼ਿਮੀਂਦਾਰ ਦੇ ਮੁੰਡੇ ਜਿਨ੍ਹਾਂ ਨੇ ਪਲਾਂਟ ਲਾਏ ਹੈ, ਉਹਨਾਂ ਕੋਲ ਇੱਕੋ ਹੀ ਰਸਤਾ ਹੈ, ਜਾਂ ਤਾਂ ਉਹ ਡਾਕੇ ਮਾਰਨ ਤੇ ਜਾਂ ਉਹ ਬੈਂਕਾਂ ਤੋਂ ਡਰਦੇ ਕਿ ਪ੍ਰਾਪਰਟੀਆਂ ਚਲੀ ਸੁਸਾਈਡ ਕਰ ਲੈਣ। ਇਹ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ, ਇਹ IAS Ramveer Punjab ਦੇ ਨੌਜਵਾਨਾਂ ਨੂੰ ਸੁਸਾਈਡ ਵੱਲ ਧੱਕ ਰਿਹਾ, ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੋ ਰਿਹਾ। ਹੁਣ ਅਸੀਂ ਇਹਨਾਂ ਨੂੰ ਇਹ ਭਗਵੰਤ ਮਾਨ ਜੀ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਇਹ ਤਾਂ ਫੋਰਨ ਚੋਂ ਬੰਦੇ ਮੰਗਾਵਾਂਗੇ, ਮੁੰਡੇ ਮੰਗਾ ਲਾਂਗੇ, ਇੱਥੇ ਰੁਜ਼ਗਾਰ ਦੇਵਾਂਗੇ। ਹੁਣ ਮਾਨ ਸਾਹਿਬ, ਤੁਸੀਂ ਸਰਕਾਰ ਦੇ ਮੁਖੀ ਹੋ, ਤੁਸੀਂ ਹੁਣ ਚੁੱਪ ਕਿਉਂ? ਕਿਹੜੀ ਤਾਕਤ ਹੈ ਜਿਹੜੀ ਤੁਹਾਨੂੰ ਇਹ ਰੋਕ ਰਹੀ ਹੈ? ਕਿਹੜੀ ਤਾਕਤ ਹੈ ਜਿਹਨੇ ਤੁਹਾਡੀ ਇਹ ਜ਼ੁਬਾਨ ਬੰਦ ਕੀਤੀ ਹੈ ਵੀ ਪੰਜਾਬ ਦੇ ਜਿਹੜੇ ਨੌਜਵਾਨ ਹੈ, ਜਿਹੜੇ ਠੇਕੇਦਾਰ ਹੈ, ਬੀਟੈਕ ਐਮਟੈਕ ਹੈ, ਵੀ ਇਹਨਾਂ ਨੂੰ ਬੇਰੁਜ਼ਗਾਰ ਕਰ ਦਿਓ, ਉਹਨਾਂ ਨੂੰ ਸੁਸਾਈਡ ਵੱਲ ਧੱਕ ਦਿਓ? ਇਹ ਪੰਜਾਬ ਦੇ ਤੁਸੀਂ ਸਾਹਮਣੇ ਲਿਆਓ, ਕਿਹੜੀ ਤਾਕਤ ਹੈ, ਤੁਹਾਨੂੰ ਦੱਸਣਾ ਪਊਗਾ ਇਹ।